ਤੁਸੀਂ ਜੁੜੇ ਹੋ ਵੋਕਲ ਜਗਮੀਤ ਦੇ ਨਾਲ ਹਮੇਸ਼ਾ ਦੀ ਤਰ੍ਹਾਂ ਅੱਜ ਤੁਹਾਡੇ ਰੂਬਰੂ ਇੱਕ ਹੋਰ ਮਿਹਨਤੀ ਔਰਤ ਨੂੰ ਕਰ ਰਹੇ ਹਾਂ ਜਿਹੜੀ ਮਰਦਾਂ ਵਾਲਾ ਕੰਮ ਕਰ ਰਹੀ ਹੈ ਤੇ ਮਰਦਾਂ ਤੋਂ ਵੀ ਵੱਧ ਸਾਫ਼ ਸੁਥਰੇ ਤਰੀਕੇ ਦੇ ਨਾਲ ਉਹ ਕੰਮ ਕਰ ਰਹੀ ਹੈ ਸਾਡੇ ਨਾਲ ਨੇ ਅੱਜ ਭੈਣ ਨੇ ਇਹਨਾਂ ਤੋਂ ਆਪਾਂ ਜਾਣਾਂਗੇ ਵੀ ਕੀ ਕੰਮ ਹੈ ਕਿਉਂ ਇਹ ਕੰਮ ਕਰ ਰਹੀ ਹੈ ਤੇ ਆਹ ਜਿਹੜਾ ਕੰਮ ਜਿਹਦੇ 'ਚ ਹੱਥ ਪੈਰ ਖਰਾਬ ਹੋਣ ਦਾ ਡਰ ਹੁੰਦਾ ਸਿਮਿੰਟ ਵਾਲੇ ਕੰਮ 'ਚ ਉਹਦੇ 'ਚ ਕਿਵੇਂ ਇਹ ਆ ਗਏ ਸਸੀ ਕਲ ਭੈਣ ਜੀ ਠੀਕ ਹੈ ਤੰਜ ਕੀ ਨਾ ਆਈ ਤੁਹਾਡਾ ਹਰਪਾਲ ਕੌਰ ਜੀ ਤੰਜ ਜਿਵੇਂ ਆ ਕੰਮ ਇਹਦੇ ਨਾਲ ਹੱਥ ਪੈਰ ਖਰਾਬ ਹੋ ਜਾਂਦੇ ਸਿਮੈਂਟ ਵਾਲਾ ਕੰਮ ਹੈ ਇਹ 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 ਕਰਨ ਦਾ ਕਿਵੇਂ ਸੋਚਿਆ ਤੁਸੀਂ ਇਹ ਫਿਰ ਟੂਪ ਵਗੈਰਾ ਦੀ ਲਾ ਕੇ ਆਪਦਾ ਮਿਹਨਤ ਦਸਤਾਨੇ ਚੜਾ ਕੇ ਕਰੀ ਜਾਂਦੇ ਹੋ ਹੂੰ ਤੁਸੀਂ ਇਹ ਕੰਮ ਕੀ ਕਰਦੇ ਹੋ ਹੁਣ ਤੁਸੀਂ ਇਹ ਬਸ ਬੱਤੇ ਬਣਾਉਨੇ ਆ ਜਿਹਾ ਪੱਥਰ ਸਿਮੈਂਟ ਦੇ ਹਾਂ ਜਿਵੇਂ ਨੱਕੇ ਹੋਏ ਕੁਰਸੀਆਂ ਹੋਈਆਂ ਮੇਜ਼ ਹੋਈ ਇਹ ਆ ਬਣੇ ਤੇ ਆ ਵੇ ਤੁਸੀਂ ਆ ਸਾਰਾ ਜਿਹੜਾ ਇਹ ਤੁਸੀਂ ਹਾਂ ਜੀ ਇਹ ਤੁਸੀਂ ਕਰੀ ਜਾਂਦੇ ਹੋ ਲੈਟਰਾਂ ਘਾ ਲੈ ਡੱਗ ਇਹੇ ਬਸ ਐ ਤੇ ਇਹ ਕਿੱਥੋਂ ਸਿੱਖਿਆ ਤੁਸੀਂ ਕੰਮ ਆਪ ਹੀ ਜੀ ਬਸ ਉਹ ਇੱਕ ਦੂ ਅਗਲੇ ਪਾਸੇ ਠੇਕੇਦਾਰ ਹੈਗਾ ਸਾਡੇ ਨਾਲ ਉਹ ਗਿਆਨੀ ਠੇਕੇਦਾਰ ਉਹ ਹੈਗਾ ਨਿਆਮੀ ਆਈ ਦਾ ਬਸ ਉਹਨਾਂ ਨਾਲ ਡੇੜੀ ਤੇ ਲੱਗੇ ਸੀਗੇ ਉਹਨਾਂ ਨੂੰ ਵੇਖ ਵੇਖ ਕੇ ਅਸੀਂ ਤਰੀਕਾ ਸਿੱਖ ਤੀ ਅਚਾਈ ਸਿੱਖ ਗਏ ਕਰਦੇ ਕਰਦੇ ਹਾਂ ਉਹਨਾਂ ਨੇ ਹੁਣ ਅੱਗੇ ਕੰਮ ਚਲਾਇਆਗਾ ਸੂਏ ਤੋਂ ਅਗਲੇ ਪਾਸੇ ਅਸੀਂ ਇੱਥੇ ਆਂ ਡੇੜੀ ਤੇ ਠੀਕ ਐ ਤੇ ਇਹ ਇਹ ਜਿਹੜੋ ਆਮ ਵੀ ਔਰਤਾਂ ਨੂੰ ਹੁੰਦਾ ਵੀ ਮੇਰੇ ਹੱਥ ਵਧੀਆ ਰਹਿਣ ਮੇਰੇ ਹੋ ਰਹਿਣ ਨਹੀਂ ਜੇ ਫਿਰ ਹੁਣ ਮਿਹਨਤ ਹੈ ਹੁਣ ਜਦੋਂ ਬੱਚੇ ਵਹਿ ਗਏ ਔਰ ਡੋਡੀ ਅੱਡ ਹੋ ਗਈ ਫਿਰ ਆਪਦੀ ਤਾਂ ਕਰਕੇ ਖਾਣੀ ਪੈਂਦੀ ਹੈ ਹਮ ਮਤਲਬ ਤੁਸੀਂ ਆਪਦੇ ਹੁਣ ਪੇਟ ਲਈ ਹੈ ਨਾ ਵੀ ਹਾਂ ਵੀ ਆਪਦੇ ਵੀ ਬੱਚਾ ਹੁਣ ਗਰੀਬੀ ਹੈ ਬੱਚੇ ਉਹ ਆਪਦੇ ਪਾਲਣ ਕੋਲ ਵੀ ਇੰਨਾ ਕੰਮ ਹੁੰਦਾ ਨਹੀਂ ਵੀ ਉਹ ਸਾਰਾ ਖਰਚਾ ਚੱਕ ਲੈਣ ਚੱਕ ਨੇ ਵੀ ਮਾਪਿਓ ਦਾ ਖਰਚਾ ਚੱਲ ਜਿੰਨੇ ਕਿ ਚੱਲਦੇ ਆ ਉਹਨੇ ਤੱਕ ਕਰਨਾ ਚਿਰ ਤੱਕ ਕਰੀਏ ਕਰ ਗਈ ਹੈਂ ਹਮ ਇਹੀ ਰਸੋ ਪੇ ਭੈਣ ਜੀ ਜਿਵੇਂ ਆਪਾਂ ਗੱਲ ਕਰਦੇ ਆਂ ਵੀ ਇਹਦੇ ਚ ਆ ਜਿਹੜਾ ਤੁਸੀਂ ਕੰਮ ਕਰ ਰਹੇ ਹੋ ਇਹਦੇ ਚ ਦਿੱਕਤ ਕੀ ਕੀ ਆਉਂਦੀ ਆ ਮਾਸਮੂਸ ਪਾਟੇ ਜਾਂਦਾ ਆਹ ਵੇਖੋ ਜੀ ਕੁਛ ਨਹੀਂ ਆ ਬਸ ਬਾਹਰ ਜਾਂਦੇ ਆਲੇ ਕੇ ਦਵਾਈ ਲਾ ਲੈਂਦੇ ਆ ਮਾਸਮੂਸ ਪਟਿਆ ਆਏ ਵੀ ਕਰਮੇ ਤਾਂ ਕਰਨੀ ਆ ਨਾ ਹੂੰ ਆ ਟੂਪ ਵਗੈਰਾ ਲਾ ਲੈਨੇ ਕੋਈ ਗੋਲੀ ਖਾ ਲੈਨੇ ਲੜਕੀ ਤਾਂ ਮਸਾ ਨਹੀਂ ਆਏ ਕਰੀਏ ਇਹ ਆ ਜਿਹੜਾ ਤੁਸੀਂ ਆ ਕਰਦੇ ਹੋ ਇਹ ਹੁਣ ਆਪ ਦਾ ਸਾਰਾ ਲਾ ਲੈਣੇ ਹੋ ਸਿਮੈਂਟ ਵੀ ਕਿੰਨਾ ਪੈਂਦਾ ਕਿੰਨਾ ਵੀ ਹਾਂਜੀ ਇਹ ਸਮਝਦਾ ਵੀ ਨਵਾਂ ਬਠੜ ਬਜਰੀ ਦੇ ਪੰਜ ਰੇਤੇ ਦੇ ਲੋ ਕੇ ਕਰਦੇ ਵੀ ਐ ਸਾਰਾ ਇੱਕ ਗੱਟਾ 3 ਮਿੰਟ ਦਾ ਪਾ ਕੇ ਤੇ ਸਾਰੇ ਕੁਝ ਆਪ ਹੀ ਕਰਦੇ ਹਾਂਜੀ ਆਪ ਹੀ ਕਰ ਲੈਣੇ ਆ ਤੁਰ ਲਾ ਵੀ ਆਪ ਲੈਣੇ ਹਾਂਜੀ ਹਾਂਜੀ ਤੇ ਕਿੰਨੇ ਬਣਾ ਦਿੰਨੇ ਹੋ ਬੱਤੇ ਜਾਂ ਕਿੰਨਾ ਕੰਮ ਕਰ ਦਿੰਨੇ ਆ ਜੇ ਹੁਣ ਸਾਡੀ ਨੀਤ ਸਿੱਧੀ ਹੋਵੇ ਕਿਉਂ ਗੱਪ ਮਾਰਗੇ ਤਾਂ 50 ਵੀ ਪਾ ਦਿੰਨੇ ਆ ਨਹੀਂ 40 ਤੱਕ ਹੀ ਅਰਜਾਨਾਂ ਨੂੰ ਪਾ ਕੇ ਤੇ 50 60 ਟੈਨਾਂ ਲਈ ਬਣਾ ਦਿੰਨੇ ਆ ਹੂੰ ਵੀ ਹੁਣ ਦੇਣ ਵੱਡੇ ਹੋ ਗਏ ਵੇਚ ਦੀ ਤਾਂ ਵਗੈਰਾ ਵੀ ਲੈ ਲੈਣੇ ਆ ਰੋਹੇ ਪਾਣੀ ਦੀ ਖਾਨੇ ਹੂੰ ਕਿਹਨਾਂ ਜੀ ਕਿਹਨਾਂ ਜੀ ਕੀ ਆ ਬਤਾ ਤੋਰਾ ਤੋਰੀ ਗਏ ਨੇ ਕਿੰਨੇ ਘੰਟੇ ਕੰਮ ਕਰਦੇ ਆ ਅੱਛੀ ਜੀ ਹੂੰ ਅਸੀਂ 8 ਵਜੇ ਤੋਂ ਆ ਕੇ 7 ਵਜੇ ਤੱਕ ਕੰਮ ਕਰਦੇ ਹਾਂ ਮਤਲਬ 12 ਤੋਂ 11 12 ਘੰਟੇ ਕੰਮ ਕਰਦੇ ਹਾਂ ਹਾਂਜੀ ਹਾਂਜੀ ਤੇ ਇਹ ਥਕਾਵਟ ਨਹੀਂ ਹੁੰਦੀ ਫਿਰ ਥਕਾਵਟ ਤਾਂ ਜੀ ਵੀ ਜਿਵੇਂ ਹੁਣ ਫਰਮਾ ਪਰਦੇ 10 ਮਿੰਟ ਬਹਿ ਜਾ ਚੱਕ ਕੇ ਗਾਂ ਕਰਦੇ ਉਹ ਪਰ ਕੇ ਸਫਾਈ ਲਾ ਲੈ ਥਕਾਵਟ ਤਾਂ ਹੁਣ ਆਉਂਦੀ ਹੈ ਥੋੜੀ ਥੋੜੀ ਜਿਹਾ ਸਰੀਰ ਨੂੰ ਉਮਰ ਮੁਕਾਵਤ ਜਿਵੇਂ ਹੁਣ ਮੈਂ ਹੁਣ ਟੱਟ ਪੈਣ ਤਾਲ ਦਿੰਦੀ ਹੂੰ ਵੀ ਐਂ ਤਾਂ ਫਿਰ ਥਕਾਵਟ ਤਾਂ ਹੁੰਦੀ ਆ ਹੂੰ ਪੈਨਸ਼ਨ ਪੈਨਸ਼ਨ ਨਹੀਂ ਮਿਲਦੀ ਕਿੱਥੇ ਮਿਲਦੀ ਹੈ ਮਿਲਦੀ ਹੈ ਪਰ ਉਹ 1500 ਨਾਲ ਕੀ ਹੁੰਦਾ ਹੈ ਹਾਂ ਉਹਦੇ ਨਾਲ ਕਿੱਥੇ ਗਿਆ 1500 ਤਾਂ ਹੁਣ 2000 ਰੁਪਿਆ ਦੀ ਸਬਜ਼ੀ ਲੈ ਪੱਚੀਆਂ ਦਾ ਦੁੱਧ ਲੈ ਹੂੰ ਸੰਗ ਦਾ ਸਾਰਾ ਖਰਚਾ ਖਾਂਡ ਵਗੈਰਾ ਸਾਰਾ ਕੁਝ ਖਰਚਾ ਤਾਈ ਜਾਂਦਾ ਜੀ ਕੋਈ ਰਿਸ਼ਤੇਦਾਰ ਆ ਜਾ ਤਾਂ ਵੀ ਰਿ ਖਰਚਾ ਤਾਂ ਹੁੰਦਾ ਹੀ ਹੁੰਦਾ ਤੇ ਦਿਹਾੜੀ ਕਿੰਨੀ ਹੈ ਇੱਥੇ ਇੱਥੇ ਦੀ ਦਿਹਾੜੀ ਉਹ ਮੁੰਡੇ ਦੀ 450 ਹੈ ਮੇਰੀ 250 ਅੱਛਾ ਐਨਾ ਫਰਕ ਹੈ ਹਾਂ ਜੀ ਚਲੋ ਕੰਮ ਕਰਨਾ ਹਨਾ ਪਰ ਔਰਤ ਵੀ ਤਾਂ ਉਹਨਾਂ ਕੰਮ ਹੀ ਕਰਦੀ ਐ ਫੇਰ ਹਾਂਜੀ ਮoje ਬੂਰੇ ਮਾਰੇ ਹੁਣ ਕੰਮ ਨਹੀਂ ਚੱਲ ਰੇ ਪੰਜਾਬ ਦੇ ਵਿੱਚ ਕਿੰਨੇ ਕ ਕੰਮ ਚੱਲਦੇ ਐ ਕਣਕਾਂ ਲੋਕਾਂ ਨੇ ਮਸ਼ੀਨਾਂ ਤੋਂ ਵਢਾਲੀਆਂ ਤੋੜੀਆਂ ਵਟਾਲੀਆਂ ਹੁਣ ਧੋਣਾ ਜਿਹੜਾ ਝੋਨਾ ਲਾਉਣ ਵਾਲਾ ਉਹ ਤਾਂ ਲਾ ਲੂਗਾ ਤੇ ਜਿਹੜੀ ਮੇਰੇ ਵਰਗੀ ਕੋਲ ਨਹੀਂ ਲੱਗਦਾ ਉਹ ਤਾਂ ਫੇਰ ਬੱਸ ਹੀ ਐ ਨਾ ਇਹ ਤਾਂ ਇਸ ਲਈ ਤੁਹਾਨੂੰ ਵੀ ਇੱਕ ਮਿਹਨਤ ਹੈ ਪਰ ਇਹ ਕੰਮ ਵੀ ਪੱਕਾ ਸਾਰਾ ਸਾਲ ਮਿਲ ਜਾਣਾ ਹੈ ਹਾਂ ਜੀ ਇਹ ਹੈ ਕੰਮ ਵੀ ਜਾਂਦੀ ਖੜਦਾ ਨਹੀਂ ਖੜੀ ਦਿਹਾੜੀ ਨਹੀਂ ਮਰਦੀ ਅਸੀਂ ਕੋਈ ਵਿਅਕਤ ਕਾਰਨ ਤਾਂ ਭਲਾ ਵੀ ਦਿਹਾੜੀ ਮਾਰ ਲਵੇ ਨਹੀਂ ਤੁਰੇ ਹੀ ਆਉਣੇ ਹੂੰ ਪੱਕਾ ਕੰਮ ਹਾਂ ਜੀ ਪੱਕਾ ਹੈ ਜੇ ਫਿਰ ਘਰ ਦਾ ਗੁਜ਼ਾਰਾ ਵਧੀਆ ਹੋ ਜਾਂਦਾ 6-7 ਹਜ਼ਾਰ ਨਾਲ ਹੋ ਜਾਂਦਾ ਜੀ ਫਿਰ ਬੱਚਾ ਅੱਡਾ ਹੂੰ ਮੇਰਾ ਆਪ ਦਾ ਤਾਂ ਨਿਕਲ ਗਈ ਹੀ ਜਾਂਦਾ ਕਰਕੇ ਹੂੰ ਅੱਛਾ ਤੁਸੀਂ ਇਕੱਲੇ ਹੀ ਹੋ ਹਾਂ ਜੀ ਹੂੰ ਮੇਰਾ ਆਪ ਦਾ ਤਾਂ ਨਿਕਲੀ ਜਾਂਦਾ ਹਾਂ ਹਾਂ ਚਲੋ ਇੰਨਾ ਕਿੰਨਾ ਖਰਚਾ ਫਿਰ ਨਾਲ ਸਮਨ ਨਾਲ ਇਹਦੇ ਪੋਤੇ-ਪੋਤੀਆਂ ਨੂੰ ਵਧੀਆ ਆਰਦੀ ਚੀਚੂਈ ਦਵਾ ਦਿੰਦੇ ਹੋਗੇ ਨਾ। ਹੋਰ ਆ ਜਾਂਦੇ ਆ ਖੇਡਦੇ ਪੈਂਦੇ ਤੇ ਮੇਰੇ ਕੋਲੇ ਇਹ ਪੁੱਤ-ਪੋਤੇ ਆ ਪੁੱਤਾਂ ਨੰਮੀ ਤੇ ਹੋ ਗਿਆ ਕੋਚੀ ਹਟਮੀ ਤੇ ਹੋ ਗਈ। ਹੂੰ ਚਲੋ ਵਧੀਆ ਵੀਰੋ ਨਾ ਵੀ ਐ ਨਹੀਂ ਹੁੰਦਾ ਵੀ ਕਿਸੇ ਵੱਲ ਵੇਖਣਾ ਨਹੀਂ ਪੈਂਦਾ। ਹਾਂਜੀ ਵੀ ਐ ਨਹੀਂ ਕਹਿ ਸਕਦੇ ਜੀ ਬੱਚਿਆਂ ਨੂੰ ਐ ਤੰਗੀ ਨਹੀਂ ਦਿੱਤੀ ਕਦੇ ਵੀ ਐਨੈਚਰ ਹੋ ਗਿਆ। ਹੂੰ ਵੀ ਸਾਨੂੰ ਪੈਸੇ ਦੇਓ ਅਸੀਂ ਕਿਤੇ ਜਾਣਾ। ਹੂੰ ਆਪਦੀ ਮਿਹਨਤ ਕਰੀਦੀ ਐ ਖਾਈਦੀ ਐ। ਹੂੰ ਜਿਵੇਂ ਇੱਕ ਹੋਰ ਸਵਾਲ ਐ। ਬੀਹਣਾ ਵੀ ਔਰਤਾਂ ਨੂੰ ਹਨਾ ਕੰਮ ਕਰਦੀਆਂ ਨੂੰ ਵੇਖ ਕੇ ਵੀ ਮਰਦ ਜਿਹੜੇ ਉਹ ਗਲਤ ਨਿਗਾ ਨਾਲ ਦੇਖਣ ਲੱਗ ਜਾਂਦੇ ਤੁਹਾਨੂੰ ਤਾਂ ਨਹੀਂ ਕਦੇ ਕੋਈ ਦੱਸ ਸ਼ਰਮ ਆਉਂਦਾ ਹੀ ਨਹੀਂ ਇੱਥੇ ਅੱਛਾ ਇਹ ਮੁੰਡਾ ਬਾਈਬਲ ਤੋਂ ਆਉਂਦਾਗਾ ਹੂੰ ਤੇ ਮੈਂ ਇੱਥੇ ਹੀ ਆਉਣੀ ਆ ਹੂੰ ਆ ਬਸਤੀ ਚ ਹੀ ਐਵੇਂ ਕਹਿ ਦਗੇ ਵਿਚਾਰੇ ਨਹੀਂ ਚੰਗੀ ਮਾੜੀ ਆਉਂਦਾ ਹੀ ਨਹੀਂ ਕੀ ਹੋਗਾ ਜੇ ਤੁਰੇ ਜਾਂਦੇ ਕਿਹੜਾ ਮਾਰ ਜਾਂ ਨਹੀਂ ਉਹ ਮੈਂ ਉਹਨਾਂ ਦੀ ਗੱਲ ਨਹੀਂ ਕਰ ਰਹੀ ਜਿਹੜੇ ਕੋਈ ਸਮਾਨ ਸਮੂਨ ਲੈਣ ਆਉਂਦੇ ਨਹੀਂ ਨਹੀਂ ਜੀ ਨਹੀਂ ਹਜੇ ਟਕਰ ਮਾਲਕ ਤਾਂ ਜਿਹਨ ਮਾਲਕ ਨਹੀਂ ਕੁਝ ਕਹਿੰਦੇ ਹੁੰਦੇ ਨਹੀਂ ਨਹੀਂ ਜੀ ਕੋਈ ਨਹੀਂ ਮਾਲ ਲੈਣ ਵਾਲਾ ਕੋਈ ਨਹੀਂ ਹਜੇ ਟਕਰ ਆਪਣਾ ਨੂੰ ਕੋਈ ਗੱਲ ਬੋਲਦੇ ਹੀ ਨਹੀਂਗੇ ਹਾਂ ਬਾਕੀ ਉਧਰ ਲਈ ਪੱਟੇ ਤੇ ਮਲੀ ਮਰਖਿਆ ਵਾ ਜਦੋਂ ਕੋਈ ਆ ਜਾਂਦਾ ਸੀ ਫੋਨ ਕਰ ਦਿੰਨੇ ਆ ਆ ਕੇ ਤੇ ਮਾਲ ਖਰੀਦ ਲੈਂਦੇ ਆ ਅਸੀਂ ਕਦੇ ਬੱਠ ਕੇ ਰਾਂ ਕੱਢ ਤੇ ਉਧਰ ਨਹੀਂ ਜਾਣਾ ਅਸੀਂ ਉਦੋਂ ਮਲੀਮ ਵਿੱਚ ਏ ਚੋਨਾ ਦੇ ਕੇ ਸਾਡਾ ਤਾਂ ਇੱਧਰ ਲਈ ਇੱਧਰ ਲਈ ਕੰਮ ਹੈ ਤੁਹਾਡਾ ਬਣਾਉਣ ਬਣਾਉਣ ਦਾ ਹਾਂਜੀ ਸਾਡਾ ਬਣਾਉਣ ਬਣਾਉਣ ਦਾ ਤੇ ਕੋਈ ਇਹੋ ਜੀ ਗੱਲ ਹੋਈ ਹੋਵੇ ਵੀ ਜਿਹੜੀ ਜਦੋਂ ਕੋਈ ਦੇਖਦਾ ਹੋਊਗਾ ਵੀ ਹਨ ਘਰਦਿਆਂ ਨੂੰ ਤੁਸੀਂ ਦੱਸ ਦਿਓਗੇ ਵੀ ਮੈਂ ਆਹ ਕੰਮ ਕਰਦਿਆਂ ਫਿਰ ਘਰ ਦੇ ਕੀ ਕਹਿੰਦੇ ਕੁਛ ਨਹੀਂ ਕਹਿੰਦੇ ਜੀ ਹੁਣ ਮਿਹਨਤ ਤਾਂ ਕਰਨੀ ਆ ਹੁਣ ਨਹੀਂ ਐ ਨਹੀਂ ਬੰਦਿਆਂ ਵਾਲਾ ਕੰਮ ਹੈਣਾ ਹਾਂ ਨਹੀਂ ਕੁਛ ਨਹੀਂ ਕਹਿੰਦੇਗੇ ਹੁਣ ਪਤਾ ਆ ਕਿ ਕੰਮ ਕੁਛ ਨਹੀਂ ਆਏ ਨਹੀਂ ਕਹਿੰਦੇਗੇ ਜੀ ਫਿਰ ਹੁਣ ਪਤਾ ਹੀ ਆ ਜੇ ਉਹਨਾਂ ਦਾ ਵੀ ਟਾਈਮ ਪਾਸ ਜਿਵੇਂ ਹੁੰਦਾ ਉਹ ਕਰਦੇ ਆ ਜਿਵੇਂ ਸਾਡਾ ਹੁੰਦਾ ਹੋਵੇ ਅਸੀਂ ਕਰੀਏ ਹਾਂ ਮੈਂ ਤਾਂ ਹੁਣਾਂ ਡਰੇਗ ਵਾਲੇ ਹੈਗੇ ਆ ਵੀ ਵਿਚਾਰੇ ਟੜਕੇ ਵੀ ਆਏ ਆ ਹਾਂ ਆ ਦੇਖੋ ਬੈਠੇ ਧੁੱਪੇ ਵਿਚਾਰੇ ਹਾਂ ਜੇ ਹੁਣ ਕੰਮ ਤਾਂ ਕਰਨਾ ਕਰਨਾ ਹੀ ਹੈ ਜਿਹੜੀਆਂ ਮਜਬੂਰੀਆਂ ਘਰਾਂ ਦੇ ਵਿੱਚ ਹਾਂ ਚੱਲ ਹਾਂ ਦਿੱਕਤ ਤਾਂ ਬਹੁਤ ਹੋ ਜਾਂਦੀ ਹੈ ਹਾਂਜੀ ਮਜਬੂਰੀ ਕਰਕੇ ਬੰਦੇ ਨੂੰ ਕੁਝ ਨਾ ਕੁਝ ਕਰਨਾ ਹੀ ਪੈਂਦਾ ਉਹ ਇੰਨੇ ਵੀ ਖੇਤਾਂ 'ਚੋਂ ਤੁਰਨ ਨਾਲੋਂ ਇੱਥੇ ਇੱਕ ਥਾਂ ਸੀ ਆਪਦਾ ਟੇਕੇ ਚੰਮ ਕਰੀ ਜਾਂਦੇ ਹਾਂ ਹਾਂ ਆ ਧੁੱਪੇ ਮਚਨ ਨਾਲੋਂ ਚਲੋ ਇਹ ਤਾਂ ਹੈ ਵੀ ਬੰਦਾ ਦਿੱਤਾ ਤਿੰਨ ਪੂਰ ਪੈ ਗਿਆ ਤੇ ਡੇਢ ਸੀ ਹੋਰ ਲਾਉਣਾ ਹੂੰ ਮੋੜ ਕੇ ਬਾਅਦ ਚੱਕ ਧਰ ਕਰ ਲਿਆ ਫਿਰ ਉਸੇ ਨੂੰ ਹੀ ਸਹੀ ਕਰ ਲੈਨੇ ਉਹਨੂੰ ਚੱਕ ਧਰ ਕਰੀ ਹਾਂ ਹਾਂਜੀ ਆਹਾ ਹੁਣ ਜਿਹੜਾ ਕੱਲ ਦਾ ਪਾਇਆ ਮਾਲੇ ਚੱਕੇ ਵਿੱਚ ਧਰ ਦੇਣਾ ਉਹ ਪਿਆਰ ਉਹ ਕੱਲ ਨੂੰ ਧਰ ਦੇਣਾ ਦਵਾਰੇ ਨਵਾਂ ਪਾ ਦੇਣਾ ਬਸ ਐ ਹੂੰ ਐ ਚੱਲੀ ਇਹ ਮਜ਼ਬੂਤ ਹੁੰਦੇ ਪੂਰੇ ਬੱਤੇ ਇਹ ਹਾਂਜੀ ਹਾਂਜੀ ਆ ਜਿਹੜੀਆਂ ਟੈਲਾਂ ਜੀਆਂ ਛੱਤ ਤੇ ਕੋਈ ਬੰਦਾ ਖੜ੍ਹ ਲੈਣੇ ਆਹ ਛੱਤ ਦੇ ਉੱਤੇ ਲਾਉਣ ਵਾਲੀਆਂ ਜੀ ਹਰਸ ਹੂੰ ਜਿਹੜੀ ਉਹ ਉੱਥੇ ਪਈ ਹੈ ਟੈਲ ਉਹ ਪਈ ਥੱਲੇ ਉਹ ਜਿੰਦੀ ਇਹਨਾਂ ਬੱਤਿਆਂ ਦੇ ਉੱਤੇ ਪੈਂਦੀ ਹੈ ਤੇ ਪੂਰਾ ਬੰਦਾ ਜਿਵੇਂ ਛਾਲ ਛੂਲ ਮਾਰੀਏ ਸਾਰਾ ਸਹੀ ਕੇ ਨਾ ਖੱਤ ਪੈ ਜੇ ਜੀ ਪਲੌਟੇ ਨੱਕੀ ਜਾ ਕੋਈ ਦਿੱਕਤ ਨਹੀਂ ਅੱਛਾ ਕੋਹ ਮਸ਼ੀਨੀ ਮੰਨ ਲੈਂ ਹੈ ਹੂੰ ਮਜ਼ਬੂਤੀ ਵੀ ਉਨੀ ਹੈ ਮਤਲਬ ਇਹ ਇਹ ਲੈਂਟਰ ਵਰਗਾ ਕੰਮ ਹੀ ਕਰ ਦਿੰਦੀ ਹੈ ਹਾਂ ਜੀ ਹਾਂ ਜੀ ਆ ਉੱਪਰ ਲੱਗ ਜੇ ਉਹ ਛੱਤ ਪੈ ਜੇ ਉਹ ਵੀ ਪਈ ਵੀ ਆਪਣੇ ਛੱਤ ਹੂੰ ਉੱਤੇ ਤੁਰਿਆ ਫਿਰ ਕੋਈ ਛਾਲ ਮਾਰ ਕੋਸ ਧਰ ਦੇ ਉੱਤੇ ਹੂੰ ਕੋਈ ਦਿੱਕਤ ਨਹੀਂ ਅੱਛਾ ਕੋਈ ਦਿੱਕਤ ਨਹੀਂ ਤੇ ਹੈ ਤੇ ਜਿਵੇਂ ਆਪਾਂ ਹੁਣ ਤੁਸੀਂ ਉਹਦੇ ਚ ਪਾਇਆ ਹੋਵੇ ਉਹ ਚ ਉਹ ਬੱਤੇ ਜੇ ਬਣਾਏ ਆ ਉਹਦੇ ਚ ਉਹ ਵੀ ਪਾ ਰਹੇ ਹਾਂ ਸਿਮਿੰਟ ਸਰੀਆ ਸਰੀਆ ਪਾਇਆ ਜੀ ਤਿੰਨ ਸਰਗੇ ਪਾਉਨੇ ਆ ਅੱਛਾ ਵੱਡਕੀ ਤੁਸੀਂ ਸਾਰੇ ਤੁਹਾਨੂੰ ਮਿੰਨਤੀ ਗੇਂਤੀ ਸਭ ਪਤਾ ਹਾਂ ਸਾਰਾ ਪਤਾ ਕਿੰਨਾ ਚਿਰ ਹੋ ਗਿਆ ਕੰਮ ਕਰਦਿਆਂ ਨੂੰ ਸਾਨੂੰ ਮੈਨੂੰ 3 ਸਾਲ ਹੋ ਗਏ 3 ਸਾਲਾਂ ਦਾ ਪੂਰਾ ਤਜਰਬਾ ਹੋ ਗਿਆ ਹਾਂਜੀ 3 ਸਾਲ ਪਹਿਲਾਂ ਵੈਸੇ ਹੀ ਆ ਪਹਿਲਾਂ ਵੈਸੇ ਤੇ ਆ ਕੇ ਕਰਨ ਤੇ ਆਏ ਸੀ ਹਨਾ ਬਿਆੜੀ ਤੇ ਸੀ ਤੇ ਫਿਰ ਹੁਣ ਮੈਂ ਆਪ ਕੰਮ ਸਿੱਖ ਗਈ ਉਹਨਾਂ ਨੇ ਉਧਰ ਕਿ ਲਾ ਲਿਆ ਮੈਂ ਫਿਰ ਇੱਥੇ ਟਿਕ ਕੇ ਨਹੀਂ ਹਾਂ ਹੁਣ ਹੁਣ ਕੋਈ ਪੂਰਾ ਮਿਸਤਰੀ ਬਣ ਗਿਆ ਚਲੋ ਭੈਣ ਜੀ ਬਹੁਤ ਬਹੁਤ ਧੰਨਵਾਦ ਤੁਸੀਂ ਸਾਨੂੰ ਤੁਹਾਡਾ ਅਨਮੋਲਾ ਟਾਈਮ ਦਿੱਤਾ ਤੇ ਅਸੀਂ ਵੀ ਲੋਕ ਇਹੀ ਕਹਿੰਦੇ ਆ ਕਿ ਔਰਤਾਂ ਜਿੱਥੇ ਵੀ ਕੰਮ ਕਰਦੀਆਂ ਉਹਨਾਂ ਦੀ ਇੱਜ਼ਤ ਕਰੋ ਉਹਨਾਂ ਦਾ ਮਾਨ ਸਤਕਾਰ ਕਰੋ ਤੇ ਉਹਨਾਂ ਔਰਤਾਂ ਨੂੰ ਇੱਕ ਜ਼ਰੂਰ ਬੇਨਤੀ ਹੈ ਵੀ ਦਿਹਾੜੀ ਜਿੰਨਾ ਕਹੋ ਕਿ ਉਹ ਵੀ ਉਹਨਾਂ ਹੀ ਕੰਮ ਕਰਦੀਆਂ ਉਹਨਾਂ ਨੂੰ ਪੂਰੀ ਤਿਆਰ ਕਰੋ ਇਹੀ ਸਾਡੀ ਬੇਨਤੀ ਹੈ ਤੇ ਬਹੁਤ ਬਹੁਤ ਧੰਨਵਾਦ ਜੀ ਅਸੀਂ ਕਹਿੰਦੇ ਆ